ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਮਸੀਹ ਸਾਡੀ ਜਿੱਤ ਦੀ ਚੱਟਾਨ ਹੈ। ਜ਼ਬੂਰਾਂ ਦੀ ਪੋਥੀ ਅਧਿਆਇ 18 ਉਹਦੀ 2 ਆਇਤ। ਯਹੋਵਾ ਮੇਰੀ ਚਟਾਨ, ਮੇਰਾ ਗੜ੍ਹ ਅਤੇ ਮੇਰਾ ਛੁਡਾਉਣ ਵਾਲਾ ਹੈ। ਮੇਰਾ ਪਰਮੇਸ਼ਵਰ, ਮੇਰਾ ਟਿੱਲਾ, ਜਿਹਦੀ ਸ਼ਰਣੀ ਮੈਂ ਆਇਆ ਹਾਂ, ਮੇਰੀ ਢਾਲ, ਮੇਰੇ ਬਚਾਓ ਦਾ ਸਿੰਗ ਅਤੇ ਮੇਰਾ ਉੱਚਾ ਗੜ੍ਹ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਗੋਲੀਅਥ ਨੂੰ ਮਾਰਨ ਲਈ ਦਾਊਦ ਨੇ ਪਹਿਲਾਂ ਹੀ ਨਦੀ ਵਿੱਚੋਂ 5 ਸੁਚੱਜੇ ਪੱਥਰ ਕੱਢ ਲਏ ਸਨ ਅਤੇ ਉਹਨਾਂ ਨੂੰ ਆਪਣੇ ਚਰਵਾਹੇ ਦੇ ਥੈਲੇ ਵਿੱਚ ਪਾ ਦਿੱਤਾ ਸੀ। ਫਿਰ ਜਦੋਂ ਗੋਲੀਅਥ ਉਸ ਦੇ ਸਾਹਮਣੇ ਆਇਆ ਤਾਂ ਉਸ ਨੇ ਕੋਈ ਤਲਵਾਰ ਵਰਤਣ ਦੀ ਬਜਾਏ ਗੋਲੀਅਥ ਨੂੰ ਉਹਨਾਂ ਪੱਥਰਾਂ ਨਾਲ ਹੀ ਮਾਰ ਦਿੱਤਾ। ਉਸ ਪੱਥਰ ਦਾ ਅਰਥ ਹੈ ਚਟਾਨ, ਅਰਥਾਤ ਪ੍ਰਭੂ ਯਿਸੂ ਮਸੀਹ। ਜਦੋਂ ਮੂਸਾ ਇਸਰਾਈਲੀਆਂ ਨਾਲ ਕਨਾਨ ਜਾ ਰਿਹਾ ਸੀ ਤਾਂ ਪਰਮੇਸ਼ਰ ਨੇ ਕਿਹਾ ਕਿ ਮੈਂ ਤੁਹਾਡੇ ਸਾਹਮਣੇ ਹੋਰੇਬ ਪਹਾੜ ਦੀ ਇੱਕ ਚਟਾਨ ਉੱਤੇ ਖੜਾ ਹੋਵਾਂਗਾ ਅਤੇ ਤੁਸੀਂ ਉਸ ਚਟਾਨ ਨੂੰ ਮਾਰੋਗੇ ਅਤੇ ਉਸ ਵਿੱਚੋਂ ਪਾਣੀ ਨਿਕਲੇਗਾ। ਉਹ ਚਟਾਨ ਜਿਸ ਨੇ ਇਸਰਾਈਲੀਆਂ ਨੂੰ ਪਾਣੀ ਦਿੱਤਾ ਅਤੇ ਉਹਨਾਂ ਦੇ ਨਾਲ ਤੁਰਿਆ, ਉਹ ਮਸੀਹ ਸੀ। ਇਸੇ ਲਈ ਪਰਮੇਸ਼ਰ ਨੇ ਕਿਹਾ ਹੈ ਕਿ ਜੇਕਰ ਤੁਸੀਂ ਆਪਣਾ ਘਰ ਚਟਾਨ ਤੇ ਬਣਾਓ ਤਾਂ ਹਨੇਰੀ ਅਤੇ ਤੂਫਾਨ ਆਉਣ ਤੇ ਵੀ ਤੁਹਾਡਾ ਘਰ ਕਦੇ ਨਹੀਂ ਡਿੱਗੇਗਾ। ਬਾਈਬਲ ਸਾਨੂੰ ਦੱਸਦੀ ਹੈ ਕਿ ਦਿਨ ਬੁਰੇ ਹਨ ਅਤੇ ਕੇਵਲ ਉਹੀ ਵਿਅਕਤੀ ਸ਼ੈਤਾਨ ਦੇ ਧੋਖੇ ਤੋਂ ਬਚ ਸਕਦਾ ਹੈ ਜੋ ਪਰਮੇਸ਼ਰ ਦੇ ਵਚਨ ਨਾਲ ਜੁੜਿਆ ਰਹਿੰਦਾ ਹੈ ਅਤੇ ਇਸ ਨੂੰ ਰੋਜ਼ਾਨਾ ਪੜ੍ਹਦਾ ਹੈ। ਤੁਹਾਡੀ ਪ੍ਰਾਰਥਨਾ ਅੱਧ ਪੱਕੀ ਹੈ ਜਦੋਂ ਤੱਕ ਤੁਸੀਂ ਪਰਮੇਸ਼ਰ ਨੂੰ ਨਹੀਂ ਪੜ੍ਹਦੇ, ਯਾਨੀ ਜੇਕਰ ਤੁਸੀਂ ਬਾਈਬਲ ਨਹੀਂ ਪੜ੍ਹਦੇ ਤਾਂ ਤੁਹਾਡੀ ਪ੍ਰਾਰਥਨਾ ਪ੍ਰਭਾਵਸ਼ਾਲੀ ਨਹੀਂ ਹੋਵੇਗੀ। ਮੇਰੇ ਪਿਆਰਿਓ, ਦਾਊਦ ਨੂੰ ਪਤਾ ਸੀ ਕਿ ਗੋਲੀਅਥ ਨੂੰ ਹਰਾਉਣ ਲਈ ਕਿਹੜੇ ਪੱਥਰ ਚੁੱਕਣੇ ਹਨ, ਪਰ ਅੱਜ ਵਿਸ਼ਵਾਸੀ ਇਹ ਵੀ ਨਹੀਂ ਜਾਣਦੇ ਕਿ ਪਰਮੇਸ਼ਰ ਦਾ ਵਚਨ ਉਹਨਾਂ ਦੀ ਚੰਗਿਆਈ ਜਾਂ ਛੁਟਕਾਰੇ ਲਈ ਬਾਈਬਲ ਵਿੱਚ ਉਹਨਾਂ ਨੂੰ ਕੀ ਦੱਸਦਾ ਹੈ। ਇਸ ਲਈ ਤੁਹਾਨੂੰ ਆਪਣਾ ਜੀਵਨ ਮਸੀਹ ਉੱਤੇ ਬਣਾਉਣਾ ਚਾਹੀਦਾ ਹੈ, ਜੋ ਸਾਡੀ ਚਟਾਨ ਹੈ। ਭਾਵ ਤੁਸੀਂ ਰੋਜ਼ਾਨਾ ਵਚਨਾਂ ਨੂੰ ਪੜ੍ਹਨਾ ਹੈ ਅਤੇ ਪ੍ਰਾਰਥਨਾ ਵਿੱਚ ਇਸ ਦਾ ਧਿਆਨ ਕਰਨਾ ਹੈ, ਤਾਂ ਜੋ ਪਰਮੇਸ਼ਵਰ ਤੁਹਾਨੂੰ ਹਰ ਮਾੜੀ ਸਥਿਤੀ ਤੋਂ ਪਾਰ ਕਰ ਸਕੇ, ਉੱਚਾ ਕਰ ਸਕੇ ਅਤੇ ਬਰਕਤ ਦੇ ਸਕੇ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਬਾਈਬਲ ਪੜ੍ਹਨ ਦੀ ਸਾਮਰਥ ਦਿਓ, ਤਾਂ ਜੋ ਮੈਂ ਤੁਹਾਡੇ ਵਚਨਾਂ ਦੁਆਰਾ ਆਪਣੀ ਜ਼ਿੰਦਗੀ ਦੇ ਹਰ ਸ਼ੈਤਾਨੀ ਹਮਲੇ ਤੇ ਜਿੱਤ ਪ੍ਰਾਪਤ ਕਰ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।